ਇੱਥੇ ਆਏ ਹੋ। ਇਸ ਸੰਬੰਧੀ ਮੇਰੀ ਹੈਪੀ ਪ੍ਰਧਾਨ ਨਾਲ ਗੱਲ ਕੱਲ੍ਹ ਸ਼ਾਮ ਨੂੰ ਹੋਈ ਸੀ, ਜਿਸ ਬਾਰੇ ਹੈਪੀ ਪ੍ਰਧਾਨ ਨੇ ਮੇਰੇ ਧਿਆਨ 'ਚ ਵੀ ਲਿਆਂਦਾ ਸੀਗਾ ਵੀ ਅਸੀਂ ਕੱਲ੍ਹ ਉੱਥੇ ਸਾਡੇ ਪਿੰਡ ਦੇ ਵਿੱਚ ਬੰਦੇ ਆਏ ਸੀਗੇ ਤੇ ਤਹਿਸੀਲਦਾਰ ਸਾਹਿਬ ਨੇ ਉੱਥੇ ਆ ਕੇ ਜਦੋਂ ਗੱਲ ਸ਼ੁਰੂ ਕੀਤੀ ਵੀ ਅਸੀਂ ਜ਼ਮੀਨ ਦੀ ਕੁਰਕੀ ਕਰਨ ਵਾਸਤੇ ਆਏ ਹਾਂ, ਪਰ ਕੁਝ ਉੱਥੇ ਜਿਹੜੇ ਕਿਸਾਨ ਹਾਜ਼ਰ ਸੀਗੇ, ਸਾਡੇ ਪਿੰਡ ਦੇ ਲੰਬੜਦਾਰ ਸਾਹਿਬ ਹਾਜ਼ਰ ਸੀਗੇ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਸਾਡੇ ਪਿੰਡ ਦਾ ਕੋਈ ਵੀ ਬੰਦਾ ਬੋਲੀ ਦੇਣ ਨੂੰ ਤਿਆਰ ਨਹੀਂ ਹੈ। ਪਰ ਉੱਥੇ ਕੁਝ ਹੋਰ ਬਾਹਰਲੇ ਪਿੰਡ ਦੇ ਕੋਈ ਬੰਦੇ ਸੀ ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਬੋਲੀ ਦੇਣ ਨੂੰ ਤਿਆਰ ਹਾਂ। ਤੇ ਉਸ ਸੰਬੰਧੀ ਅੱਜ ਜੋ ਤੁਸੀਂ ਇੱਥੇ ਪਹੁੰਚੇ ਹੋ, ਮੇਰੀ ਪ੍ਰਧਾਨ ਜੀ ਜਸਵਿੰਦਰ ਸਿੰਘ ਜੀ ਸੋਮਾ, ਇਹਨਾਂ ਨਾਲ ਗੱਲ ਹੋਈ ਸੀਗੀ। ਉਸ ਤੋਂ ਪਹਿਲਾਂ ਮੇਰੀ ਜਿਹੜੀ ਸੀ ਪ੍ਰਸ਼ਾਸਨ ਦੇ ਵਿੱਚ ਜਿਹੜੇ ਸਾਡੇ ਐਸਡੀਐਮ ਸਾਹਿਬ ਔਰ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਹੋਈ ਸੀ, ਜਿਨ੍ਹਾਂ ਨੇ ਦੱਸਿਆ ਵੀ ਜਦੋਂ ਉਹ ਉੱਥੇ ਗਏ, ਜੋ ਗੱਲ ਉੱਥੇ ਉਹਨਾਂ ਦੇ ਆਪਸ ਵਿੱਚ ਹੋਈ, ਉਹਦੇ ਵਿੱਚ ਉਹਨਾਂ ਹੀ ਕਿਹਾ ਸੀ ਵੀ ਜਦੋਂ ਮੈਂ ਉੱਥੇ ਪਹੁੰਚਿਆ ਤੇ ਪਿੰਡ ਦੇ ਕੋਈ ਵੀ ਬੰਦਾ ਬੋਲੀ ਦੇਣ ਨੂੰ ਤਿਆਰ ਨਹੀਂ ਸੀ ਹੈਗਾ। ਤੇ ਉਸ ਤੋਂ ਬਾਅਦ ਵਿੱਚ ਜਦੋਂ ਨਗਰ ਨੂੰ ਪੁੱਛਿਆ ਗਿਆ, ਉਹਨਾਂ ਨੇ ਵੀ ਕਿਹਾ ਵੀ ਸਾਡਾ ਬੰਦਾ ਬੋਲੀ ਦੇਣ ਨੂੰ ਤਿਆਰ ਨਹੀਂ। ਜਦੋਂ ਬਾਹਰਲੇ ਬੰਦਿਆਂ ਨਾਲ ਗੱਲ ਕੀਤੀ, ਉਹਨਾਂ ਨੇ ਹੱਥ ਖੜਾ ਕਰਕੇ ਕਿਹਾ ਵੀ ਅਸੀਂ ਬੋਲੀ ਦੇਣ ਨੂੰ ਤਿਆਰ ਹਾਂ। ਤੇ ਉਹ ਕਹਿੰਦੇ ਮੈਂ ਉਹਨਾਂ ਦੇ ਨਾਂ ਲਿਖ ਲਏ। ਲਿਖਣ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਹੁਣ ਮਾਹੌਲ ਇੱਥੇ ਠੀਕ ਨਹੀਂ ਹੈਗਾ, ਤੇ ਮੈਂ ਉੱਥੋਂ ਵਾਪਸ ਆ ਗਿਆ ਵੀ ਮੇਰੇ ਵੱਲੋਂ ਇਵੇਂ ਦੀ ਕੋਈ ਬੋਲੀ ਨਹੀਂ ਕੀਤੀ ਗਈ। ਮੈਂ ਤਾਂ ਸਿਰਫ ਜਿਹੜੀ ਆਪਣੀ ਰਿਪੋਰਟ ਆ ਦੋ ਤਰੀਕ ਨੂੰ ਅਗਲੀ ਤਰੀਕ ਲੱਗੀ ਕੋਰਟ ਦੇ ਵਿੱਚ ਵੀ ਦੇਣੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੇਰੇ ਵੱਲੋਂ ਕੋਈ ਬੋਲੀ ਨਹੀਂ ਹੋਈ, ਕਿਉਂਕਿ ਬੋਲੀ ਦੇਣ ਵਾਸਤੇ ਉੱਥੇ ਪੂਰਾ ਪ੍ਰੋਪਰ ਸਮਾਂ ਚਾਹੀਦਾ, ਪ੍ਰੋਪਰ ਉੱਥੇ ਕਾਰਵਾਈ ਕਰਨੀ ਚਾਹੀਦੀ ਆ, ਉਹ ਮੈਥੋਂ ਨਹੀਂ ਹੋ ਸਕੀ ਤੇ ਬੋਲੀ ਉੱਥੇ ਨਹੀਂ ਹੋਈ। ਇਹ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਤੁਹਾਡੇ ਜਿਹੜੀ ਤੁਸੀਂ ਕਹਿ ਰਹੇ ਹੋ ਬੋਲੀ ਹੋਈ ਹੈ, ਬੋਲੀ ਨਹੀਂ ਹੋਈ। ਉਹਦੇ ਵਿੱਚ ਅਗਲੀ ਤਰੀਕ ਪੇਸ਼ੀ ਤੋਂ ਬਾਅਦ ਚ ਅੱਗੇ ਜੋ ਮਾਨਯੋਗ ਅਦਾਲਤ ਕਰਨਗੇ ਫੈਸਲਾ, ਉਹਦੀ ਗੱਲ ਹੋਣੀ ਹੈ, ਪਰ ਬੋਲੀ ਜਿਹੜੀ ਹੈ ਜਿਸ ਕਰਕੇ ਤੁਸੀਂ ਆਏ ਹੋ, ਬੋਲੀ ਨਹੀਂ ਹੋਈ। ਇਹ ਤੁਹਾਨੂੰ ਮੈਂ ਆਪਣੇ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਇਹ ਵਿਸ਼ਵਾਸ ਦਿਵਾਉਂਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਕਿਸਾਨ ਵੀਰਾਂ ਦਾ, ਜੋ ਤੁਸੀਂ ਇੱਕ ਰਸਤੇ 'ਚ ਬੈਠ ਕੇ ਪੀਸਫੁਲੀ ਤੁਸੀਂ ਆਪਣਾ ਧਰਨਾ ਕੀਤਾ ਔਰ ਬਾਕੀ ਟ੍ਰੈਫਿਕ ਚੱਲਦਾ ਰੱਖਿਆ ਔਰ ਆਮ ਪਬਲਿਕ ਨੂੰ ਬੜਾ ਸੋਹਣਾ ਤੁਸੀਂ ਸਾਥ ਦਿੱਤਾ ਤੁਹਾਡਾ, ਇਸ ਗੱਲ ਦੇ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਡੀਐਸਪੀ ਹਰਵਿੰਦਰ ਸਿੰਘ ਜੀ।